ਹਾਂਜੀ ਸਰ, ਕੀ ਨਾਮ ਹੈ ਜੀ?
ਸਰ ਜੀ, ਮੇਰਾ ਨਾਮ ਹਰਭਜਨ ਸਿੰਘ ਆ, ਟਾਂਡੇ ਲਾਗੇ ਪਿੰਡ ਬੈਂਚਾ ਹਾਂ, ਇੱਥੋਂ ਦਾ ਰਹਿਣ ਵਾਲਾ ਹਾਂ।
ਠੀਕ ਹੈ ਸਰ, ਜੇ ਆਪਾਂ ਗੱਲ ਕਰਦੇ ਹਾਂ ਆਨਲਾਈਨ ਪਰਚੇਜ਼ਿੰਗ ਦੀ, ਆਮ ਤੌਰ 'ਤੇ ਦੇਖਿਆ ਕਿ ਜ਼ਿਆਦਾ ਰੁਝਾਨ ਲੋਕਾਂ ਦਾ ਆਨਲਾਈਨ ਦੇ ਵਿੱਚ ਹੋ ਗਿਆ, ਯੂਥ ਦਾ ਵੀ ਉੱਧਰ ਹੀ ਇੰਟਰਸਟ ਜ਼ਿਆਦਾ ਹੋ ਗਿਆ, ਤੇ ਆਫਲਾਈਨ ਤੇ ਕਿੰਨਾ ਕੁ ਪ੍ਰਭਾਵ ਪੈ ਰਿਹਾ ਤੇ ਕੀ ਇਹ ਸਹੀ ਹੈ ਚੱਲ ਰਿਹਾ ਸਿਸਟਮ?
ਤੇ ਸਰ, ਜੇ ਮੇਰੀ ਥਿੰਕਿੰਗ ਦੇ ਹਿਸਾਬ ਨਾਲ ਸੋਚਿਆ ਜਾਵੇ ਵੀ ਔਨਲਾਈਨ ਪਰਚੇਜਿੰਗ ਜਿਹੜੀ ਆ ਕਿਉਂ ਇੰਨੀ ਫਾਸਟ ਹੋ ਰਹੀ ਹੈ, ਕਿਉਂਕਿ ਇੱਕ ਤਾਂ ਉੱਥੇ ਸਾਨੂੰ ਡਿਸਕਾਊਂਟ ਲੱਗੇ ਹੁੰਦੇ ਸਰ, ਦੂਜਾ ਸਾਨੂੰ ਬਾਰਗਿੰਗ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ ਅਤੇ ਉੱਥੇ ਸਾਨੂੰ ਲੈਸ 'ਚ ਮਿਲਦਾ। ਜਿਹੜਾ ਛੋਟਾ ਦੁਕਾਨ ਕਹਿ ਦਿਓ ਵੀ ਉੱਥੇ ਸਾਨੂੰ ਬਾਰਗਿੰਗ ਕਰਨੀ ਪੈਂਦੀ, ਜਿਹੜੀ ਚੀਜ਼ ਚਾਰ ਸੌ ਦੀ ਹੁੰਦੀ ਸਾਨੂੰ ਪਹਿਲਾਂ ਹੀ ਹਜ਼ਾਰ ਰੁਪਏ ਦੀ ਦੱਸਦਾ ਤਾਂ ਬਾਅਦ 'ਚ ਚਾਰ ਸੌ ਦੀ ਦਿੰਦਾ। ਇਸ ਕਰਕੇ ਔਨਲਾਈਨ ਦਾ ਮੈਂ ਸੋਚਦਾ ਵੀ ਉੱਥੇ ਫਿਕਸ ਰੇਟ ਹੁੰਦੇ, ਜਾਂ ਅਸੀਂ ਮੋਲ 'ਚ ਇੰਟਰਸਟ ਲੋਕਾਂ ਦੇ ਹੈਗੇ ਵੀ ਉੱਥੇ ਰੇਟ ਲੱਗੇ ਹੈਗੇ, ਜਿਹੜੀ ਚੀਜ਼ ਸਾਨੂੰ ਪਸੰਦ ਆਉਂਦੀ ਅਸੀਂ ਲੈ ਸਕਦੇ ਹਾਂ, ਜਿਹੜੀ ਨਹੀਂ ਆਉਂਦੀ ਨਹੀਂ ਲੈਂਦੇ। ਅਲੱਗ-ਅਲੱਗ ਮੋਲ ਦੇ ਅਲੱਗ-ਅਲੱਗ ਡਿਸਕਾਊਂਟ ਆ, ਇਸ ਕਰਕੇ ਮੈਨੂੰ ਤਾਂ ਡਿਸਕਾਊਂਟ 'ਤੇ ਲੱਗ ਰਿਹਾ ਵੀ ਜਿਹੜੀ ਅਸੀਂ ਬਾਰਗਿੰਗ ਕਰਨੀ ਪੈਂਦੀ, ਇਸ ਕਰਕੇ ਔਨਲਾਈਨ ਜਿਹੜਾ ਫਾਸਟ ਚੱਲ ਰਿਹਾ। ਜਿੱਦਾਂ ਐਮਾਜੋਨ ਲਾ ਲਓ, ਫਲਿੱਪਕਾਰਟ ਲਾ ਲਓ, ਇਹਨਾਂ 'ਤੇ ਜ਼ਿਆਦਾ ਪਰਚੇਜਿੰਗ ਹੋ ਰਹੀ ਹੈ ਇਸ ਟਾਈਮ 'ਤੇ। ਠੀਕ ਹੈ, ਐਮਾਜੋਨ ਦੇ ਕੋਲ ਹੈ ਕੁਛ ਨਹੀਂ ਗੀ, ਇੱਕ ਵਿਚੋਲਾ ਹੈਗਾ ਜੀ, ਉਹਦੇ ਕੋਲ ਕੁਛ ਨਹੀਂ, ਇੱਕ Website ਡਿਜ਼ਾਇਨ ਕੀਤੀ ਹੋਈ ਆ, ਉਹਨੇ ਇੱਧਰੋਂ ਚੱਕਣਾ ਅਤੇ ਤੁਹਾਡੇ ਕੋਲ ਪਹੁੰਚਾਉਣਾ ਅਤੇ ਆਪਣਾ ਕਮਿਸ਼ਨ ਲੈਣਾ ਜੀ। ਇਸ ਕਰਕੇ ਇੱਕ ਨੰਬਰ 'ਤੇ ਵੀ ਇਸ ਵੇਲੇ ਜਾ ਰਿਹਾ, ਮੈਂ ਸੋਚ ਰਿਹਾ ਵੀ ਉਹ ਫਿਕਸ ਰੇਟ ਇੱਕ ਡਿਸਕਾਊਂਟ ਦੇ ਰਿਹਾ। ਜਿੱਦਾਂ ਮਹਿੰਗਾਈ ਬਹੁਤ ਹੈਗੀ ਅੱਜ ਕੱਲ੍ਹ, ਇੱਕ ਛੋਟਾ ਜੇ ਦੇਖਿਆ ਜਾਵੇ ਦਿਹਾੜੀਦਾਰ, ਉਹ ਸਬਜ਼ੀ ਵੀ ਲੈਣ ਜਾਵੇ ਤਾਂ ਚਾਰ ਪੰਜ ਸੌ ਰੁਪਇਆ ਕੋਲ ਚਾਹੀਦਾ, ਉਹਦੀ ਇਨਕਮ ਉਸ ਹਿਸਾਬ ਨਾਲ ਹੈ ਨਹੀਂ। ਇੱਕ ਮਹਿੰਗਾਈ ਦੇ ਮੁੱਦੇ ਵੀ ਬਹੁਤ ਹੈਗੇ ਆ। ਠੀਕ ਆ ਜੀ, ਮੈਂ ਇਹ ਕਾਰਨ ਦੇਖਦਾ ਵੀ ਮੈਨੂੰ ਤਾਂ ਇਹ ਲੱਗਿਆ ਵੀ ਜਿਹੜੀ ਔਨਲਾਈਨ ਇਸ ਕਰਕੇ ਵਧੀਆ ਹੈਗੀ ਕਿ ਡਿਸਕਾਊਂਟ ਮਿਲ ਰਿਹਾ ਹੈਗਾ ਅਤੇ ਇੱਕ ਗਾਹਕ ਦੇ ਘਰ ਚੀਜ਼ ਵੀ ਚਲੀ ਜਾਂਦੀ ਹੈਗੀ ਆ।
ਤੇ ਕੁਛ ਦੁਕਾਨਦਾਰਾਂ ਦਾ ਇਹੀ ਕਹਿਣਾ ਕਿ ਆਫਲਾਈਨ 'ਤੇ ਪ੍ਰਭਾਵ ਜ਼ਿਆਦਾ ਪੈ ਰਿਹਾ ਅਤੇ ਆਨਲਾਈਨ ਦੇ ਵਿੱਚ ਪ੍ਰੋਡਕਟ ਜਿਹੜਾ ਆ ਕੁਛ ਆਪਾਂ ਸਾਨੂੰ ਦਿਖਾਈ ਦਿੰਦੇ ਆ ਅਤੇ ਜਦੋਂ ਪ੍ਰੋਡਕਟ ਘਰ ਪਹੁੰਚਦਾ ਤਾਂ ਉਹਦੇ ਵਿੱਚੋਂ ਕੁਛ ਹੋਰ ਚੀਜ਼ ਨਿਕਲਦੀ ਜਾਂ ਉਹਦਾ ਸਾਈਜ਼ ਨਹੀਂ ਪੂਰਾ ਹੁੰਦਾ।
ਦੇਖੋ ਸਰ, ਉਹ ਤਾਂ ਟਰਮ ਐਂਡ ਕੰਡੀਸ਼ਨ ਜਦੋਂ ਅਸੀਂ ਬਾਏ ਕਰਦੇ ਨਾ, ਮੈਂ ਖੁਦ ਵੀ ਬਾਏ ਕਰਦਾ, ਉਹ 'ਤੇ ਟਰਮ ਐਂਡ ਕੰਡੀਸ਼ਨ ਸਾਨੂੰ ਹੁੰਦੀ ਵੀ ਇੰਨੇ ਦਿਨਾਂ ਦੇ ਵਿੱਚ ਆਪਾਂ ਚੀਜ਼ ਦੀ ਵਾਪਸੀ ਵੀ ਹੈਗੀ ਆ। ਐਵਰੀਥਿੰਗ, ਕੋਈ ਚੀਜ਼ ਸਾਡੇ ਕੋਲ ਆਈ ਆ, ਸਾਡੇ ਨਹੀਂ ਪਸੰਦ, ਉਹ 'ਤੇ ਸੈਵਨ ਡੇਜ਼ ਦੇ ਵਿੱਚ ਵਿੱਚ ਵਾਪਸੀ ਹੈਗੀ। ਸਰ, ਮੈਂ ਅੱਜ ਵੀ ਵਾਪਸ ਕੀਤਾ ਕੁਛ ਪ੍ਰੋਡਕਟ ਤਿੰਨ ਸੌ ਸਤਾਰਾਂ ਦਾ, ਵਿਦਇਨ ਵਨ ਹਵਰਸ ਦੇ ਵਿੱਚ ਮੇਰੇ ਅਕਾਊਂਟ 'ਚ ਤਿੰਨ ਸੌ ਸਤਾਰਾਂ ਰੁਪਏ ਆਏ ਆ ਚੁੱਕੇ ਅੱਜ। ਇਸ ਕਰਕੇ ਮੈਂ ਸਮਝਦਾ ਵੀ ਬਹੁਤ ਬੈਨੀਫਿਟ। ਆਮ ਗਾਹਕ ਦੇ ਕੋਲ ਜਿੱਲੇ ਅਸੀਂ ਜਾਂਦੇ, ਕੋਈ ਗਰੰਟੀ ਵਾਰੰਟੀ ਦੀ ਗੱਲ ਕਰਦੇ ਹਾਂ, ਉਹ ਸਾਨੂੰ ਅੱਖਾਂ ਕੱਢਦਾ। ਜਿਹੜੇ ਅਸੀਂ ਗ੍ਰਾਹਕ ਬਣ ਕੇ ਜਾਂਦੇ ਹਾਂ, ਉਸ ਲਈ ਉਹਦਾ ਮਾਇੰਡ ਕੁਛ ਹੋਰ ਹੁੰਦਾ, ਜਿਹੜਾ ਅਸੀਂ ਵਾਪਸੀ ਦੀ ਗੱਲ ਕਰਦੇ ਨਾ, ਉਹਦਾ ਮਾਇੰਡ ਥੋੜ੍ਹਾ ਚੇਂਜ ਹੋ ਜਾਂਦਾ ਵੀ ਵਾਪਸ ਕਰਨ ਕਿਉਂ ਆ ਗਿਆ, ਕਿਉਂਕਿ ਉਹਨੇ ਮਾਰਜਨ ਕੱਢਿਆ। ਇਸ ਕਰਕੇ ਔਨਲਾਈਨ ਵੈਬ ਤੁਹਾਨੂੰ ਇਹ ਨਹੀਂ ਪੁੱਛਦਾ ਕੁਛ, ਪੁੱਛਦਾ ਇਸ਼ੂ ਕੀ ਆ, ਆਪਾਂ ਕਹਿੰਦੇ ਸਾਨੂੰ ਵੀ ਪਸੰਦ ਨਹੀਂ ਆਈ ਜਾਂ ਕੋਈ ਨਾ ਕੋਈ ਕਮੀ ਕੱਢ ਕੇ ਉਹ ਸਾਨੂੰ ਪੈਸਾ ਰਿਟਰਨ ਦੇ ਦਿੰਦਾ। ਇਸ ਕਰਕੇ ਔਨਲਾਈਨ ਮੇਰੇ ਹਿਸਾਬ ਨਾਲ ਕੁਛ ਹੱਦ ਤੱਕ ਵਧੀਆ ਲੱਗਦੀ ਹੈ।
ਕੇਂਦਰ ਸਰਕਾਰ ਦੇ ਜਿਹੜੀ ਹੈ ਬੀਜੇਪੀ ਦੀ ਹੈ, ਮੋਦੀ ਸਰਕਾਰ, ਮੋਦੀ ਸਾਹਿਬ ਨੇ ਵੀ ਇਹੀ ਗੱਲ ਕਹੀ ਹੋਈ ਹੈ ਕਿ ਕੰਮ ਕੋਈ ਬੇਰੁਜ਼ਗਾਰ ਬੰਦਾ ਆਪਣਾ ਕੰਮ ਕੋਈ ਵੀ ਸ਼ੁਰੂ ਕਰ ਸਕਦਾ, ਉਹ ਵੀ ਇੱਕ ਰੁਜ਼ਗਾਰ ਹੀ ਹੈ, ਉੱਥੋਂ ਵੀ ਉਹ ਕਮਾਈ ਕਰ ਰਿਹਾ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਸਰ ਦੇਖੋ, ਜਿਹੜੇ ਸਰਕਾਰ ਆ, ਚਲੋ ਆਪਾਂ ਕਹਿੰਦੇ ਪਏ ਉਹ ਆਪਣੇ ਲੋਨ ਜਾਂ ਕਿਸੇ ਫੈਸਿਲਿਟੀ ਦੇ ਨਾਲ ਕੰਮ ਸ਼ੁਰੂ ਕਰ ਰਿਹਾ, ਪਰ ਕੋਈ ਟਰਮ ਐਂਡ ਕੰਡੀਸ਼ਨ ਇੱਥੇ ਨਹੀਂ ਹੈਗਾ। ਰੂਲ ਔਰ ਰੈਗੂਲੇਸ਼ਨ ਚਾਹੀਦਾ ਵੀ ਇੱਕ ਪੈਟਰੋਲ ਆ ਜੇ 'ਚ ਸੌ ਰੁਪਈਆ ਵੀ ਕੁਛ ਸਮੇਂ ਤੱਕ ਸੌ ਰੁਪਈਆ ਰਵੇ ਉਹ। ਜੇ ਇੱਕ ਖੰਡ ਆ ਕੋਈ ਚਾਲੀ ਰੁਪਈਏ ਕੁਛ ਸਮੇਂ ਤੱਕ ਚਾਲੀ, ਅੱਜ ਤੁਹਾਡਾ ਸੱਤਰ ਰੁਪਏ ਆ, ਕੁਛ ਸਮੇਂ ਬਾਅਦ ਸੌ ਰੁਪਈਏ। ਅੱਜ ਸਿਲੰਡਰ ਤੁਹਾਨੂੰ ਅੱਠ ਸੌ ਨੂੰ ਮਿਲ ਰਿਹਾ ਤਾਂ ਇਲੈਕਸ਼ਨਾਂ 'ਚ ਉਹਨੂੰ ਹੋਰ ਥੱਲੇ ਸਸਤਾ ਕਹਿੰਦਾ, ਇਲੈਕਸ਼ਨ ਤੋਂ ਬਾਅਦ ਫੇਰ ਸੂਈ ਚੱਕ ਦਿੰਦੇ ਆ। ਇਹ ਬਹੁਤ ਸਾਰੇ ਮੁੱਦੇ ਹੈਗੇ ਆ ਜੀ, ਅਤੇ ਬਾਕੀ ਪਬਲਿਕ ਸਭ ਸਿਆਣੀ ਹੈਗੀ ਜਿਵੇਂ ਕਿਹਨੂੰ ਵੋਟ ਦੇਣੀ। ਮੈਂ ਤਾਂ ਕਹਿੰਦਾ ਆਪਣੀ ਵੋਟ ਕਿਸੇ ਵੀ ਪਰਸਨ ਨੂੰ ਦਿਓ, ਪਹਿਲਾਂ ਉਹਦੇ ਬਾਰੇ ਛਾਣਬੀਣ ਕਰੋ ਜ਼ਰੂਰ, ਫਿਰ ਆਪਣੀ ਵੋਟ ਦਿਓ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਤਲਵਿੰਦਰ ਸਿੰਘ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ, ਜਿਹੜੀ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣਾਂ ਹੋਣੀਆਂ ਚਾਹੀਦੀਆਂ ਜੀ?
ਇਹਦੇ ਵਿੱਚ ਵੱਡਾ ਮੁੱਦਾ ਸਭ ਤੋਂ ਇਹ ਚਾਹੀਦਾ ਪਹਿਲੋਂ ਲੋਕ ਸਭਾ ਚੋਣਾਂ 'ਚ ਬਈ ਇੱਕ ਤਾਂ ਬੇਰੁਜ਼ਗਾਰੀ, ਹਾਂਜੀ, ਇੱਕ ਮਹਿੰਗਾਈ, ਬਈ ਇਹ ਜਿਹੜੀ ਮਹਿੰਗਾਈ ਆ ਇਹ 'ਤੇ ਕੰਟਰੋਲ ਹੋਣਾ ਚਾਹੀਦਾ, ਅਤੇ ਇੱਕ ਬੇਰੁਜ਼ਗਾਰੀ, ਬਈ ਲੋਕਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ। ਜਿਹੜੇ ਸਾਡੇ ਹੁਣ ਬੱਚੇ ਬਾਹਰ ਜਾ ਰਹੇ ਆ, ਇਹ ਇਸ ਕਰਕੇ ਜਾ ਰਹੇ ਆ ਬਈ ਰੁਜ਼ਗਾਰ ਨਹੀਂ ਮਿਲ ਰਿਹਾ, ਇਸ ਕਰਕੇ ਜਾ ਰਹੇ ਬਾਹਰ। ਅਤੇ ਜੇ ਇਹੀ ਜੇ ਸਰਕਾਰ ਸਾਡੀ ਇੱਥੇ ਕਰੇ, ਉਪਰਾਲਾ ਕਰੇ, ਜਿੱਦਾਂ ਜਿੱਦਾਂ ਉਹਦੀ ਐਜੂਕੇਸ਼ਨ ਆ ਉੱਦਾਂ ਉੱਦਾਂ ਉਹਨੂੰ ਨੌਕਰੀ ਮਿਲੇ ਤਾਂ ਫਿਰ ਸ਼ਾਇਦ ਨਾ ਜਾਣ, ਹੈ ਨਾ। ਅਤੇ ਬਾਕੀ ਇਹ ਆ ਵੀ ਬਿਜ਼ਨਸ ਵੀ ਜਿਹੜਾ ਆ ਉਹ ਤਾਂ ਜੇ ਬੰਦੇ ਦੇ ਕੋਲ, ਹਰੇਕ ਬੰਦਾ ਬਿਜ਼ਨਸ ਵੀ ਨਹੀਂ ਕਰ ਸਕਦਾ, ਉਹਦਾ ਨਾਲ ਸਰਮਾਇਆ ਵੀ ਚਾਹੀਦਾ। ਬਾਕੀ ਬਿਜ਼ਨਸ ਕਰਨ ਨੂੰ ਜੇ ਜੇ ਸਰਕਾਰ ਜਿੱਦਾਂ ਕਹਿੰਦੀ ਆ, ਉਹਦੇ ਲੋਨ ਜਿਹੜੇ ਆ, ਉਹ ਲੋਨ ਜਿਹੜਾ ਉਹਨੂੰ ਫਿਰ ਉਹਦੇ ਵਿੱਚ ਵੀ ਕੁਛ ਉਹਨੂੰ ਕੰਸੈਸ਼ਨ ਚਾਹੀਦਾ ਆ, ਦਵੇ ਜਿਹੜਾ ਬੰਦਾ ਜੇ ਬਿਜ਼ਨਸ ਵੀ ਆਪਣਾ ਕਰ ਸਕੇ। ਬਾਕੀ ਦੂਜੀ ਗੱਲ ਇਹ ਆ ਵੀ M P M L A ਜਿਹੜਾ ਬਣਦਾ ਆ, ਉਹ ਜਿਹੜਾ ਜਿਹੜਾ ਵੀ ਕੈਬਨਿਟ ਮੰਤਰੀ ਬਣਦਾ ਆ, ਜਿਹੜਾ ਵੀ ਉਹਨੂੰ ਮਹਿਕਮਾ ਹੁੰਦਾ ਆ, ਉਹ ਉਹਦੇ ਵਿੱਚ ਮਾਹਰ ਹੋਣਾ ਚਾਹੀਦਾ, ਉਹਨੂੰ ਉਹਦੇ ਵਿੱਚ ਜ਼ਰੂਰ ਉਹਨੂੰ ਪਤਾ ਹੋਣਾ ਚਾਹੀਦਾ ਉਹਦੇ ਬਾਰੇ, ਤਾਂ ਉਹਨੂੰ ਬਣਾਉਣਾ ਚਾਹੀਦਾ। ਨਹੀਂ ਤਾਂ ਜਿੱਦਾਂ ਸਰਕਾਰ ਬਣਦੀ ਹੈ, ਐਮ ਐਲ ਏ ਬਣਦੇ ਆ, ਉਹਨਾਂ ਵਿੱਚੋਂ ਕੈਬਨਿਟ ਮੰਤਰੀ ਜਿਹੜੇ ਬਣਨ, ਜਿੱਦਾਂ ਹੈਲਥ ਵਾ, ਉਹਨੂੰ ਹੈਲਥ ਬਾਰੇ ਐਜੂਕੇਸ਼ਨ ਉਹ ਹੈਲਥ ਵਾਲੇ 'ਚ ਉਹਨੂੰ ਹੋਣੀ ਚਾਹੀਦੀ ਆ, ਜੇ ਟੈਕਨੀਕਲ ਤਾਂ ਟੈਕਨੀਕਲ 'ਚ ਹੋਣੀ ਚਾਹੀਦੀ। ਜਿਹੜਾ ਉਹਨੂੰ ਪਤਾ ਹੋਣਾ ਚਾਹੀਦਾ, ਉਹ ਬੰਦਾ ਪੜ੍ਹਿਆ ਹੋਣਾ ਚਾਹੀਦਾ, ਪੋਸਟ ਗ੍ਰੈਜੂਏਸ਼ਨ ਹੋਣਾ ਚਾਹੀਦਾ ਜਿਹੜਾ ਕੈਬਨਿਟ ਮੰਤਰੀ ਆ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਵਾ- ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਜੀ ਬਾਬਾ ਜੀ, ਕੀ ਤੁਹਾਡਾ ਵੱਲੋਂ ਸੁਝਾਅ ਦਿੱਤਾ ਜਾ ਸਕਦਾ?
ਮੇਰਾ ਸੁਝਾਅ ਇਹ ਆ ਵੀ ਇੱਕ ਤਾਂ ਜਿੱਦਾਂ ਇਹਨਾਂ ਨੇ ਕਿਹਾ ਬੇਰੁਜ਼ਗਾਰੀ ਅਤੇ ਇੱਕ ਰੁਜ਼ਗਾਰ
ਜੀ,
ਇਹ ਜ਼ਰੂਰੀ ਆ ਵੀ ਸਾਰੇ ਦ- ਦੇਖੋ ਸਾਰੇ ਲੋਕ ਵਿਹਲੇ ਫਿਰਦੇ ਆ, ਕੋਈ ਕੰਮ ਨਹੀਂ ਹੈਗਾ। ਮੇਰਾ ਤਾਂ ਇੱਕ ਇਸ਼ੂ ਇਹ ਹੀ ਆ, ਜਿੰਨੀਆਂ ਵੀ ਪਾਰਟੀਆਂ ਖੜ੍ਹੀਆਂ, ਕਿਸੇ 'ਤੇ ਚਿੱਕੜ ਨਾ ਸੁੱਟੋ। ਮੈਂ ਚੰਗਾ, ਉਹ ਮਾੜਾ, ਉਹ ਚੰਗਾ, ਉਹ ਮਾੜਾ, ਮੈਂ ਇਸ ਵਿਸ਼ੇ 'ਤੇ ਨਹੀਂ ਹੈਗਾ। ਵੀ ਜੇ ਵੋਟਾਂ ਲੈਣੀਆਂ ਨਾ ਤੇ ਤੁਸੀਂ ਆਪਣੇ ਕਾਰਨਾਮੇ ਕਰਕੇ ਦਿਖਾ ਲਓ, ਹੈ ਜੀ। ਵੀ ਇਹ ਨਾ ਕਹੋ ਅਸੀਂ ਆਹ ਕਰਾਂਗੇ, ਤੁਸ- ਅਸੀਂ ਜਨਤਾ ਨੂੰ ਆਹ ਦੇਵਾਂਗੇ, ਆਹ ਦੇਵਾਂਗੇ, ਦਿਓ ਭਾਵੇਂ ਭਾਵੇਂ ਦਿੰਦੇ ਕੋਈ ਨਹੀਂ। ਚਲੋ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਨੇ ਬਿਜਲੀ ਫ੍ਰੀ ਕੀਤੀ ਆ।
ਅਜੇ ਆ ਲੋਕ ਹਜ਼ਾਰ ਰੁਪਈਆ ਭੈਣਾਂ ਮੇਰੀਆਂ ਮੰਗ ਰਹੀਆਂ, ਉਹ ਨਹੀਂ ਮਿਲ ਰਿਹਾ। ਪੰਦਰਾਂ ਸੌ ਦੇ ਜਾ ਰਹੀ ਆ। ਕਿਉਂ? ਦੋ ਸਾਲਾਂ 'ਚ ਕੁਛ ਨਹੀਂ ਹੋ ਸਕਦਾ। ਦੋ ਸਾਲਾਂ 'ਚ ਨਵੀਂ ਵਹੁਟੀ ਆਏਗੀ, ਉਹਨੂੰ ਕੋਈ ਘਰ ਦਾ ਨਹੀਂ ਪਤਾ ਹੁੰਦਾ ਵੀ ਮੈਂ ਕਰਨਾ ਕੀ ਆ। ਦੋ ਸਾਲਾਂ 'ਚ ਕੁਛ ਨਹੀਂ ਹੋ ਸਕਦਾ। ਅਜੇ ਤੀਜਾ ਚੌਥਾ ਸਾਲ ਚੜੂਗਾ ਉਹਨੂੰ ਅਤੇ ਫਿਰ ਜਾ ਕੇ ਦੱਸੂਗਾ ਵੀ ਮੈਂ ਕੀ ਆ। ਇਸ ਕਰਕੇ ਮੈਂ ਤਾਂ ਮੇਰੀ ਬੇਨਤੀ ਹੈ ਜੀ ਇਹ ਸਾਰੀ ਸਰਕਾਰ ਨੂੰ ਵੀ ਕਿਸੇ 'ਤੇ, ਜਿੱਦਾਂ ਹੁਣ ਕਾਂਗਰਸ ਆ, ਉਹ ਆ ਜਿਹੜੀ ਹੁਣ ਦੀ ਸਰਕਾਰ ਸਰਕਾਰ ਆ, ਉਹ 'ਤੇ ਪਲੇਥਣ ਲਾਉਂਦੇ ਆ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਭਾਰਤੀ ਜਨਤਾ ਪਾਰਟੀ ਕਿਸੇ ਨੂੰ ਕਹਿ ਰਹੀ ਆ, ਆਮ ਆਦਮੀ ਪਾਰਟੀ ਕਿਸੇ ਨੂੰ ਕਹਿ ਰਹੀ ਆ। ਮੈਂ ਕਹਿੰਦਾ ਕਿਸੇ 'ਤੇ ਚਿੱਕੜ ਨਾ ਸੁੱਟੋ, ਆਪਣਾ ਆਪ ਸਾਫ਼ ਕਰੋ ਅਤੇ ਇਹ ਆ ਮੇਰੀ ਮੇਰਾ ਤਾਂ ਇਹ ਸੁਝਾਅ ਆ। ਬਾਕੀ ਇਹ ਵੋਟਾਂ ਜਿਹੜੀਆਂ ਆ, ਇਸ ਵੇਲੇ ਸਾਰੇ ਸਾਧ ਆ, ਫਿਰ ਸਾਰੇ ਚੋਰ ਹੋ ਜਾਣੇ ਆ ਜਦੋਂ ਅਸੀਂ ਜਿਤਾ ਦੇਣੇ ਆ। ਬਸ ਇਹ ਹੀ ਆ। ਇਹ ਜਿੰਨੇ ਹੁਣ ਸਾਧ ਆ ਨਾ, ਸਾਰੇ ਬਾਅਦ 'ਚ ਚੋਰ ਬਣ ਜਾਣੇ ਆ। ਚਾਹੇ ਕਿੰਨਾ ਵੀ ਪੜ੍ਹਿਆ ਲਿਖਿਆ ਆ, ਉਹਨੇ ਆਪਣੇ ਘਰ ਵਾਸਤੇ ਸੋਚਣਾ ਜਾਂ ਆਪਣੇ ਰਿਸ਼ਤੇਦਾਰਾਂ ਵਾਸਤੇ ਸੋਚਣਾ, ਲੋਕਾਂ ਵਾਸਤੇ ਨਹੀਂ ਸੋਚਣਾ। ਬਸ ਮੇਰੀ ਇਹ ਅਰਦਾਸ ਆ ਕਿ ਸਾਰੇ ਹੀ ਰਲ ਮਿਲ ਕੇ ਰਹੋ, ਵੋਟਾਂ ਉਹਨੂੰ ਪਾਓ ਜਿਹੜਾ ਬੰਦਾ ਲਾਇਕ ਹੋਵੇ, ਵੋਟਾਂ ਦੇ ਲਾਇਕ ਉਹਨੂੰ ਵੋਟ ਪਾਓ, ਜਿਹੜਾ ਇਸ ਇਲਾਕੇ ਦੇ ਵਿੱਚ ਸਾਡਾ ਕੁਛ ਕਰ ਸਕੇ, ਬੱਚਿਆਂ ਦਾ ਕੋਈ ਕਰ ਸਕੇ, ਰੁਜ਼ਗਾਰ ਦੇ ਸਕੇ ਜਾਂ ਜੋ ਮਹਿੰਗਾਈ ਆ ਉਹਨੂੰ ਠੀਕ ਕਰ ਸਕੇ।